ਕੱਲ੍ਹ ਜਦੋਂ ਇੱਕ ਸੌ ਚਾਰ ਯਾਤਰੀਆਂ ਨੂੰ ਲੈ ਕੇ ਅਮਰੀਕਾ ਤੋਂ ਏਅਰ ਫੋਰਸ ਦਾ ਜਹਾਜ਼ ਅੰਮ੍ਰਿਤਸਰ ਪਰਤਿਆ, ਤਾਂ ਉਸ ਤੋਂ ਬਾਅਦ ਇਸ ਮਾਮਲੇ ਨੂੰ ਲੈ ਕੇ ਵੱਖ-ਵੱਖ ਸਿਆਸੀ ਧਿਰਾਂ ਨੇ ਜਿਹੜਾ ਉਹ ਸਿਆਸਤ ਕਰਨੀ ਸ਼ੁਰੂ ਕਰ ਦਿੱਤੀ। ਹੁਣ ਸਵਾਲ ਇਹ ਹੈ ਵੀ ਇੱਕ ਸੌ ਚਾਰ ਜਣੇ ਉਹ ਤਾਂ ਵਾਪਸ ਆ ਗਏ ਆ, ਪਰ ਚਰਚਾ ਹੁਣ ਇਸ ਵਿਸ਼ੇ ਦੇ ਉੱਤੇ ਹੋ ਰਹੀ ਹੈ ਵੀ ਇਹਨਾਂ ਦੇ ਹੱਥ ਕੜੀਆਂ ਕਿਉਂ ਲਗਾਈਆਂ ਗਈਆਂ, ਪੈਰਾਂ ਦੇ ਵਿੱਚ ਬੇੜੀਆਂ ਕਿਉਂ ਪਾਈਆਂ ਗਈਆਂ। ਇਹ ਵਾਕਈ ਅਣਮਨੁੱਖੀ ਵਤੀਰਾ। ਇਹ ਲੋਕ ਨਾ ਤਾਂ ਕ੍ਰਿਮੀਨਲ ਸਨ ਤੇ ਨਾ ਹੀ ਇਹਨਾਂ ਨੇ ਕੋਈ ਅਜਿਹੀ ਵਾਰਦਾਤ ਨੂੰ ਅਮਰੀਕਾ ਦੀ ਧਰਤੀ ਤੇ ਅੰਜਾਮ ਦਿੱਤਾ ਸੀਗਾ ਕਿ ਇਹਨਾਂ ਦੇ ਨਾਲ ਇਸ ਕਦਰ ਜਿਹੜਾ ਇਹ ਮਾੜਾ ਸਲੂਕ ਕੀਤਾ ਜਾਵੇ। ਅੱਜ ਲੋਕ ਸਭਾ ਦੇ ਵਿੱਚ ਵੀ ਜਦੋਂ ਸੈਸ਼ਨ ਦੀ ਸ਼ੁਰੂਆਤ ਹੋਈ ਤਾਂ ਇਸੇ ਮੁੱਦੇ ਦੇ ਉੱਤੇ ਵਿਰੋਧੀ ਧਿਰਾਂ ਨੇ modi ਸਰਕਾਰ ਨੂੰ ਘੇਰਿਆ। ਉਹਨਾਂ ਨੇ ਕਿਹਾ ਕਿ ਸਾਡੇ ਦੇਸ਼ ਦੀ ਜਿਹੜੀ ਵਿਦੇਸ਼ ਨੀਤੀ ਹੈ ਉਹ ਲਗਭਗ ਫਲਾਪ ਹੋ ਚੁੱਕੀ ਹੈ, ਲਗਭਗ ਉਹ ਜਿਹੜੀ ਹੈ ਉਹ ਕਿਨਾਰੇ ਤੇ ਹਾਸ਼ੀਏ ਤੇ ਆ ਚੁੱਕੀ ਹੈ, ਕਿਉਂਕਿ ਭਾਰਤ ਸਰਕਾਰ ਇੱਕ ਪਾਸੇ ਇਹ ਦਮ ਭਰਦੀ ਹੈ ਵੀ ਅਸੀਂ ਵਿਸ਼ਵ ਸ਼ਕਤੀ ਬਣ ਗਏ ਹਾਂ ਤੇ ਦੂਜੇ ਪਾਸੇ ਅਮਰੀਕਾ ਨੂੰ ਆਪਣਾ ਪੱਕਾ ਦੋਸਤ ਵੀ ਮੰਨਦੀ ਹੈ। ਪਰ ਇਹ ਉਹੀ ਅਮਰੀਕਾ ਵਾ ਜਦੋਂ ਸਾਡੇ ਭਾਰਤੀ ਨਾਗਰਿਕ ਜਿਹੜੇ, ਹਾਲਾਂਕਿ ਇਹ ਗੱਲ ਮੰਨੀ ਜਾਂਦੀ ਹੈ ਵੀ ਉਹ ਗੈਰ ਕਾਨੂੰਨੀ ਢੰਗ ਦੇ ਨਾਲ ਰਹਿ ਰਹੇ ਸੀ, ਪਰ ਕੀ ਉਹਨਾਂ ਨੂੰ ਇਸ ਤਰ੍ਹਾਂ ਅਣਮਨੁੱਖਾ ਵਿਹਾਰ ਕਰਕੇ ਲਿਆਉਣਾ ਜਾਇਜ਼ ਹੈ? ਇਸ ਮੁੱਦੇ ਦੇ ਉੱਤੇ ਫਿਰ ਲੋਕ ਸਭਾ ਦੇ ਸਪੀਕਰ ਜਿਹੜੇ ਓਮ ਬਿਰਲਾ ਸਾਹਿਬ ਨੇ, ਉਹ ਕਹਿੰਦੇ ਆ ਵੀ ਇਹ ਵਾਕਿਆ ਹੀ ਇੱਕ ਜਿਹੜਾ ਚਿੰਤਾ ਦਾ ਵਿਸ਼ਾ, ਪਰ ਸਾਡੇ ਦੇਸ਼ ਦੀ ਜਿਹੜਾ ਵਿਦੇਸ਼ ਮੰਤਰਾਲਾ ਉਹ ਇਹਦੇ ਉੱਤੇ ਕੰਮ ਕਰ ਰਿਹਾ। ਇਸ ਨੂੰ ਘੋਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਦਰਅਸਲ ਅਜਿਹਾ ਕਿਉਂ ਕੀਤਾ ਗਿਆ। ਇਹਦੇ ਨਾਲ ਹੀ ਇਸ ਪੂਰੇ ਮਾਮਲੇ ਨੂੰ ਲੈ ਕੇ ਸੰਸਦ ਦੇ ਵਿੱਚ ਹੰਗਾਮਾ ਵੀ ਹੋਇਆ।
बारह बजे बारह बजे बाद। Question number forty one, Shri Kirti Azad.
प्रश्न संख्या इकतालीस।
माननीय मंत्री जी।
Sir, the answer has been placed on the table of the House.
ठीक है।
फॉरेन पॉलिसी
अध्यक्ष जी, आपके संरक्षण की आवश्यकता।
एक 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 मिनट, एक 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 मिनट, एक मिनट, एक मिनट प्लीज। माननीय सदस्यगणों, आपकी चिंता सरकार के ध्यान में है और ये विदेश नीति का मामला होता है, दूसरे देश का विषय है, भारत सरकार के संज्ञान में है। इसलिए मेरा आपसे निवेदन है कि प्रश्नकाल महत्वपूर्ण समय होता है और प्रश्नकाल के महत्वपूर्ण समय में मतदाताओं की चिंताएं, उनकी समस्याएं, उनकी कठिनाइयों को हम उठाने का प्रयास करते हैं और सरकार जवाब देती है।